ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਭਾਈ ਰਣਜੀਤ ਢੱਡਰੀਆਂ ਵਾਲੇ ਰਾਜਵੀਰ ਜਵੰਦਾ ਦੀ ਸਿਹਤ ਨੂੰ ਲੈ ਕੇ ਜਿਹੜਾ ਉਹਨਾਂ ਦੇ ਜ਼ਿੰਦਗੀ 'ਚ ਭਿਆਨਕ ਹਾਦਸਾ ਹੋਇਆ ਵੈ, ਲੈ ਕੇ ਕੁਝ ਗੱਲਾਂ ਕਰਨ ਡਈ ਹੈਗੀ ਹੈ। ਇਹ ਹਾਦਸਾ ਕਿਉਂ ਹੋਇਆ ਔਰ ਇਸ ਤੋਂ ਆਉਣ ਵਾਲੇ ਮਜ਼ੀਦ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੇ ਹਾਦਸਾਤ ਤੋਂ ਕਿਸ ਤਰ੍ਹਾਂ ਬਚਿਆ ਜਾ ਸਕਦਾ ਹੈਗਾ ਵੈ, ਇਹ ਅਸੀਂ ਉਹਨਾਂ ਦੇ ਕੋਲੋਂ ਜਾਣਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਇੱਕ ਵੀਰ ਗਾਉਂਦਾ ਹੈ ਜਿਹੜਾ ਆ ਨੈੱਟ ਤੇ ਵੇਖ ਰਹੇ ਹੋ ਤੁਸੀਂ ਸਾਰੇ, ਰਾਜਵੀਰ ਸਿੰਘ ਹੈ, ਰਾਜਵੀਰ ਜਵੰਦਾ ਕਰਕੇ। ਹਸਪੀਟਲ ਦੇ ਵਿੱਚ ਫੋਰਟੀਜ਼ ਦੇ ਵਿੱਚ ਪਿਆ, ਐਕਸੀਡੈਂਟ ਹੋਇਆ। ਸਾਰੀ ਦੁਨੀਆ ਦੇ ਵਿੱਚ ਅਰਦਾਸਾਂ ਕਰੋ, ਅਰਦਾਸਾਂ ਕਰੋ, ਉਹਦੀ ਜਾਨ ਬਚ ਜਾਏ। ਬਿਲਕੁਲ ਐਡਾ ਸੋਹਣਾ ਸੁਨੱਖਾ ਨੌਜਵਾਨ ਹੈ, ਸਾਰੇ ਹੀ ਕਰ ਰਹੇ ਅਰਦਾਸ ਤੇ ਵੀ ਕਿਸੇ ਦੇ ਮਾਂ ਦਾ ਪੁੱਤ ਉਹਨੂੰ ਕੁਝ ਹੋਵੇ ਨਾ, ਪੰਜਾਬ ਦਾ ਪੁੱਤ ਹੈ, ਸਾਰੇ ਹੀ ਆਪਾਂ ਅਰਦਾਸਾਂ ਕਰਦੇ ਹਾਂ। ਜੇ ਕਿਸੇ ਦਾ ਵੀ ਬੱਚਾ ਹਸਪੀਟਲ 'ਚ ਪਿਆ ਹੋਵੇ, ਰੀੜ੍ਹ ਦੀ ਹੱਡੀ ਤੇ ਸੱਟ ਹੋਵੇ, ਗਰਦਨ ਤੇ ਸੱਟ ਹੋਵੇ, ਦਿਮਾਗ ਡੈੱਡ ਹੋ ਜਾਏ, ਤੇ ਆਪਾਂ ਸਾਰੇ ਹੀ ਹਰ ਇੱਕ ਵਾਸਤੇ ਹੀ ਆਪਾਂ ਅਰਦਾਸ ਕਰਾਂਗੇ। ਜਿਹਦਾ ਇਦਾਂ ਦਾ ਹਾਲਾਤ ਹੋਣ ਨਾ, ਉਹ ਕੋਈ ਵੀ ਬੱਚਾ ਹੋਵੇ, ਕੱਲੀ ਉਹ ਕੱਲਾ ਉਹ ਗਾਉਣ ਵਾਲੇ ਮੁੰਡੇ ਦੀ ਗੱਲ ਨਹੀਂ, ਉਹ ਤੇ ਕੋਈ ਵੀ ਹੋਏਗਾ ਜਿਹਦੇ ਜਿਹਦਾ ਹਾਲਾਤ ਇਦਾਂ ਦੀ ਨਾਜ਼ੁਕ ਹੋਵੇ, ਗੰਭੀਰ ਹੋਵੇ, ਡਾਕਟਰ ਕਹਿਣ ਖਤਰਾ ਹੈ, ਤੇ ਆਪਾਂ ਸਾਰੇ ਵਾਸਤੇ ਅਰਦਾਸ ਕਰਾਂਗੇ ਯਾਰ ਇਹਦਾ ਇਹਦੀ ਜਾਨ ਬਚੇ। ਇਹ ਤੇ ਹੈ ਵੇਖੋ ਸਾਡੀ ਭਾਵਨਾ, ਹਰ ਬੰਦੇ ਦੇ ਅੰਦਰ ਇਹ ਭਾਵਨਾ ਹੋਣੀ ਚਾਹੀਦੀ ਹੈ, ਕਿਸੇ ਤੇ ਦਇਆ ਕਰਨੀ, ਕਿਸੇ ਲਈ ਅਰਦਾਸ ਕਰਨੀ, ਕਿਸੇ ਦਾ ਭਲਾ ਸੋਚਣਾ। ਅਰਦਾਸ ਕਰਨ ਦਾ ਮਤਲਬ ਹੈ ਕਿ ਅਸੀਂ ਅੰਦਰੋਂ ਸੈਂਸਿਟਿਵ ਹਾਂ, ਅਸੀਂ ਅੰਦਰੋਂ, ਸਾਡੇ ਅੰਦਰ ਦਰਦ ਹੁੰਦਾ ਹੈ, ਅਸੀਂ ਅੰਦਰੋਂ ਮਹਿਸੂਸ ਕਰਦੇ ਹਾਂ, ਅਸੀਂ ਕਿਸੇ ਦੇ ਦਰਦ ਨੂੰ ਫੀਲ ਕਰਦੇ ਹਾਂ, ਅਸੀਂ ਜਜ਼ਬਾਤ ਹੈ ਸਾਡੇ ਅੰਦਰ, ਅਸੀਂ ਜਿਉਂਦੇ ਹਾਂ। ਸਾਨੂੰ ਕਿਸੇ ਦੀ ਤਕਲੀਫ ਨੂੰ ਵੇਖ ਕੇ ਤਕਲੀਫ ਹੁੰਦੀ ਹੈ, ਕਿਸੇ ਦੇ ਅਥਰੂਆਂ ਨੂੰ ਅਥਰੂਆਂ ਨੂੰ ਵੇਖ ਕੇ ਸਾਨੂੰ ਵੀ ਰੋਣਾ ਆਉਂਦਾ ਹੈ। ਕਿਸੇ ਦੀ ਮਾਂ ਦਾ ਪੁੱਤ ਨਾ ਮਰੇ, ਆਪਾਂ ਸਾਰੇ ਹੀ ਅੰਦਰੋਂ ਇਹ ਅਰਦਾਸ ਕਰਦੇ ਹਾਂ। ਇਹ ਤੇ ਪੱਖ ਹੈ ਇੱਕ ਚੰਗਾ, ਹਰੇਕ ਵਾਸਤੇ ਹੀ, ਕਿਸੇ ਵਾਸਤੇ ਨਹੀਂ, ਹਰੇਕ ਵਾਸਤੇ ਇੱਕ ਵਾਰੀ ਆਉਣਾ ਚਾਹੀਦਾ ਹੈ ਵੀ ਨਾ ਇਦਾਂ ਨਾ ਹੋਵੇ। ਇਹ ਤੇ ਸਾਡੇ ਮਨ ਦਾ ਵਲਵਲਾ ਹੈ, ਹੋਣਾ ਚਾਹੀਦਾ। ਇੱਕ ਤੇ ਗੱਲ ਹੈ ਇਹ, ਇੱਕ ਦੂਜੀ ਗੱਲ ਇਹ ਹੈ ਕਿ ਐਕਸੀਡੈਂਟ ਹੋਇਆ ਕਿਉਂ? ਕਹਿੰਦੇ ਦੋ ਸਾਹਣ ਭਿੜਦੇ ਭਿੜਦੇ ਅੱਗੇ ਆ ਗਏ ਤੇ ਇੱਕਦਮ ਉਹਦਾ ਮੋਟਰਸਾਈਕਲ ਡਿੱਗ ਗਿਆ। ਤੇ ਇਹ ਇਹ ਕਿੰਨਾ ਕੁ ਚਿਰ, ਇਹ ਇਕੱਲੇ ਉਹਦੀ ਜਵੰਦੇ ਦੀ ਗੱਲ ਨਹੀਂ, ਗੱਡੀਆਂ ਦਾ ਮਸਲਾ ਤੇ ਸਾਰਿਆਂ ਨੂੰ ਹੀ ਹੈ। ਹੁਣ ਮੈਂ ਇੱਧਰ ਨੂੰ ਆਇਆ ਅੱਜ, ਤੇ ਮੈਂ ਪਹਿਲਾਂ ਇਹਨਾਂ ਨਾਲ ਗੱਲ ਕਰਦਾ ਸੀ, ਮੈਂ ਕਿਹਾ ਜਦੋਂ ਵਾਪਸ ਆਉਣਾ ਰਾਤ ਵੇਲੇ ਜਰਾ ਧਿਆਨ ਰੱਖਿਓ, ਰਾਤ ਨੂੰ ਗੱਡੀਆਂ ਸਪੀਡ ਤੇ ਹੁੰਦੀਆਂ, ਪਤਾ ਹੀ ਨਹੀਂ ਲੱਗਦਾ ਕਿੱਧਰੋਂ ਗਾਂ ਨਿਕਲ ਆਉਂਦੀ ਹੈ। ਸਾਡੇ ਇੱਥੇ ਪੰਜ ਪਿਆਰਿਆਂ ਦੀ ਗੱਡੀ ਕਈ ਸਾਲ ਪਹਿਲਾਂ ਐਕਸੀਡੈਂਟ ਹੋਈ ਸੀ, ਸਾਰੀ ਗੱਡੀ ਖਤਮ ਹੋ ਗਈ ਸੀ। ਪੰਜ ਪਿਆਰੇ ਅੰਮ੍ਰਿਤ ਛਕਾ ਕੇ ਜਾ ਰਹੇ ਸੀ ਇਸੇ ਰੋਡ ਤੇ, ਤੁਹਾਡੇ ਵਾਲਾ ਜਿਹੜਾ ਸਾਡਾ ਜਾ ਰਿਹਾ ਨਾ, ਇਹ ਭਿੱਖੀ ਵਾਲਾ ਰੋਡ ਹੈ ਜਿਹੜਾ ਸਾਰਾ, ਇਹਦੇ ਉੱਤੇ ਐਕਸੀਡੈਂਟ ਹੋਇਆ ਸੀ। ਤੇ ਅੱਜ ਤੋਂ ਅਠਾਈ ਸਾਲ ਪਹਿਲਾਂ ਮੇਨ ਰੋਡ ਦੇ ਉੱਤੇ ਇੱਥੇ ਠੂਠਿਆਂ ਵਾਲੀ ਪਿੰਡ ਪੈਂਦਾ ਨੇੜੇ, ਮੈਂ ਜਿਪਸੀ ਦੇ ਵਿੱਚ ਸੀ, ਗੱਡੀ ਦੇ ਵਿੱਚ ਸੀ, ਉਦੋਂ ਐਕਸੀਡੈਂਟ ਹੋਇਆ ਸੀ। ਭਾਈ ਮੱਖਣ ਸਿੰਘ ਦੀ, ਸਾਡੇ ਨਾਲ ਆ ਜਸਵੀਰ ਸਿੰਘ, ਆਪਾਂ ਸਾਰੇ ਸੀ, ਭਾਈ ਮੱਖਣ ਸਿੰਘ ਦੀ ਮੌਤ ਹੋਈ ਸੀ ਐਕਸੀਡੈਂਟ ਵਿੱਚ। ਪੰਜ ਪਿਆਰਿਆਂ ਦੇ ਨਾਲ ਵੀ ਇਦਾਂ ਹਾਦਸਾ ਸਾਡੇ ਵਾਪਰਿਆ। ਸੋ ਇਦਾਂ ਦੇ ਹਾਦਸੇ ਵਾਪਰਦੇ ਆ ਕਿਉਂਕਿ ਗਾਵਾਂ ਇੱਕਦਮ ਆ ਜਾਂਦੀਆਂ, ਸਾਡੇ ਸਿਸਟਮ ਨਹੀਂ ਕੋਈ। ਆ ਹੁਣ ਦੋ ਤਿੰਨ ਦਿਨ ਉੱਥੇ ਰਹੇ ਆ, ਉੱਥੇ ਵੇਖਿਆ ਕੋਈ ਜਾਨਵਰ ਸੜਕ ਤੇ ਵੇਖਿਆ ਹੀ ਨਹੀਂ। ਜਾਨਵਰ ਤੇ ਕੀ, ਕਦੇ ਕੋਈ ਕੁੱਤਾ ਵੀ ਨਹੀਂ ਵੇਖਿਆ ਰੋਡ ਦੇ ਉੱਤੇ। ਸਿਸਟਮ ਹੈ। ਹੁਣ ਜਿਹੜੀਆਂ ਸਰਕਾਰਾਂ ਹਨ, ਭਾਵੇਂ ਪੰਜਾਬ ਦੇ ਸੀਐਮ ਹਨ, ਭਾਵੇਂ ਹਿਮਾਚਲ ਦੇ ਹਨ, ਭਾਵੇਂ ਹਰਿਆਣੇ ਦੇ ਹਨ, ਜਿਹੜੇ ਬੰਦਿਆਂ ਦੀ ਪਹੁੰਚ ਹੈ ਉਹ ਇਕੱਠੇ ਹੋਣ, ਕੁਝ ਐਸਾ ਹੀਲਾ ਵਸੀਲਾ ਕਰਨ ਵੀ ਇਹਦਾ ਸੈਟਅਪ ਹੋਵੇ, ਕੋਈ ਰੋਡਾਂ ਦਾ ਸਿਸਟਮ ਬਣੇ, ਕੋਈ ਇਹਦਾ ਢਾਂਚਾ ਬਣੇ। ਕਿੰਨੀਆਂ ਕੁ ਮਾਵਾਂ ਦੇ ਪੁੱਤ ਜਿਹੜੇ ਨੇ ਇਦਾਂ ਵੈਂਟੀਲੇਟਰਾਂ ਤੇ ਪਏ ਰਹਿਣਗੇ? ਆਪਾਂ ਇੱਕ ਤੇ ਇਦਾਂ ਹੀ ਹੁੰਦਾ ਵੀ ਹਾਂ ਜੀ ਬੜਾ ਮਾੜਾ ਹੋਇਆ, ਅਰਦਾਸਾਂ ਕਰੋ, ਹੱਲ ਤੇ ਕਰੋ। ਅੱਜ ਇੱਕ ਦਾ ਹੋ ਗਿਆ, ਕੱਲ ਨੂੰ ਦੂਜੇ ਦਾ ਹੋ ਜਾਣਾ। ਇਹਦਾ ਰਾਜਵੀਰ ਸਿੰਘ ਜਵੰਦਾ ਜਿਹੜਾ, ਉਹਦਾ ਤੇ ਪਤਾ ਲੱਗ ਗਿਆ, ਜਿਹੜੇ ਹੋਰ ਹਜ਼ਾਰਾਂ ਹੀ ਬੱਚੇ ਸੜਕਾਂ ਤੇ ਮਰੀ ਜਾਂਦੇ ਨੇ ਉਹਨਾਂ ਦਾ ਪਤਾ ਹੀ ਨਹੀਂ ਲੱਗਦਾ। ਥੋੜੇ ਮਰਦੇ ਆ, ਇੱਕਦਮ ਗਾਂ ਆ ਗਈ, ਇੱਕਦਮ ਸਾਹਣ ਆ ਗਿਆ ਅੱਗੇ। ਤੇ ਸਾਨੂੰ ਤੇ ਗਊ ਟੈਕਸ ਵੀ ਲੱਗਦਾ ਹੈ, ਗਊ ਟੈਕਸ ਵੀ ਲੱਗਦਾ ਹੈ। ਗਊ ਟੈਕਸ ਕਿਉਂ ਲੱਗਦਾ ਹੈ? ਵੀ ਗਾਵਾਂ ਨੂੰ ਸੰਭਾਲਿਆ ਜਾਏਗਾ। ਗਊ ਟੈਕਸ ਲੱਗਦਾ ਹੈ। ਤੇ ਗਊ ਟੈਕਸ ਕਿਉਂ ਲੱਗਦਾ ਹੈ? ਕਿ ਗਾਵਾਂ ਨੂੰ ਸੰਭਾਲਿਆ ਜਾਏਗਾ। ਜਦੋਂ ਹਰ ਬੰਦਾ ਗਾਵਾਂ ਨੂੰ ਸਾਂਭਣ ਲਈ ਟੈਕਸ ਦਿੰਦਾ ਹੈ ਤੇ ਫਿਰ ਗਾਵਾਂ ਸਾਂਭੀਆਂ ਜਾਣੀਆਂ ਚਾਹੀਦੀਆਂ ਨੇ ਨਾ। ਕਿਉਂ ਬਈ? ਜਦੋਂ ਅਸੀਂ ਟੈਕਸ ਦਿੰਨੇ ਆ ਸਾਰੇ ਜਣੇ, ਇਹ ਸਪੈਸ਼ਲ ਗਊ ਗਊ ਟੈਕਸ ਲੱਗਦਾ ਹੈ ਵੀ ਗਾਵਾਂ ਨੂੰ ਸੰਭਾਲਣ ਵਾਸਤੇ ਭਾਰਤ ਦੇ ਵਿੱਚ ਟੈਕਸ ਹੈ। ਤੇ ਜਦੋਂ ਸਾਡੇ ਤੋਂ ਟੈਕਸ ਲਿਆ ਜਾਂਦਾ ਹੈ ਤੇ ਫਿਰ ਗਾਵਾਂ ਸਾਂਭਣੀਆਂ ਵੀ ਚਾਹੀਦੀਆਂ, ਇਹਦੇ ਤੇ ਵਰਕ ਵੀ ਹੋਣਾ ਚਾਹੀਦਾ, ਇਹਦੇ ਤੇ ਸਰਕਾਰਾਂ ਨੂੰ ਸੈਟਅਪ ਇਹੋ ਜਿਹਾ ਕਰਨਾ ਚਾਹੀਦਾ ਹੈ ਕਿ ਜਗ੍ਹਾ ਜਗ੍ਹਾ ਇਦਾਂ ਦਾ ਇੰਤਜ਼ਾਮ ਹੋਵੇ, ਇਦਾਂ ਦਾ ਪ੍ਰਬੰਧ ਹੋਵੇ ਵੀ ਅਵਾਰਾ ਜਿਹੜੇ ਪਸ਼ੂ ਫਿਰਦੇ ਐ, ਬੜੀਆਂ ਮਾਵਾਂ ਦੇ ਪੁੱਤ ਮਰੇ ਐ, ਅੱਗੇ ਤੋਂ ਨਾ ਕਿਸੇ ਦਾ ਨੁਕਸਾਨ ਹੋਵੇ। ਇਹ ਹੈ ਸਿਆਣੀ ਗੱਲ, ਇਹ ਹੈ ਸਮਝਦਾਰੀ ਦੀ ਗੱਲ। ਇੱਕ ਤੇ ਇਦਾਂ ਹੈ ਵੀ ਹਾਏ ਮਰ ਗਿਆ ਜੀ, ਬੁੱਤੀ ਜੀ ਉੱਡੀ ਫਿਰਦੀ ਹੈ ਜੀ, ਗਰਮੀ ਹੈ ਜੀ, ਇੱਕ ਤੇ ਇਹ ਕਹਿ ਕੇ ਸਾਰ ਲਓ, ਮੂੰਹ ਤੇ ਕੱਪੜਾ ਲੈ ਲਓ। ਇੱਕ ਹੈ ਹੱਲ ਕੀ ਹੈ ਇਹਦਾ? ਇਸੇ ਤਰ੍ਹਾਂ ਇੱਕ ਤੇ ਐਕਸੀਡੈਂਟ ਨੇ, ਇੱਕ ਤੇ ਰੋ ਲਓ, ਅਰਦਾਸਾਂ ਕਰ ਲਓ, ਇਹ ਤੇ ਹੈ, ਇਹ ਤੇ ਸਾਡੇ ਅੰਦਰ ਦਾ ਵਲਵਲਾ ਹੈ, ਆਪਾਂ ਵਿਖਾ ਲਿਆ ਵੀ ਸਾਨੂੰ ਦਰਦ ਹੈ, ਸਾਨੂੰ ਤਕਲੀਫ ਹੈ। ਪਰ ਇਹਨਾਂ ਗੱਲਾਂ ਦਾ ਹੱਲ ਤੇ ਤਾਂ ਹੀ ਹੋਣਾ ਨਾ ਜੇ ਆਪਾਂ ਹੱਲ ਕੱਢਣ ਵਾਲੇ ਪਾਸੇ ਤੁਰਾਂਗੇ। ਤੇ ਕਰਨਾ ਹੈ ਵੱਡੇ ਵੱਡੇ ਪੱਧਰ ਤੇ ਹੋਣਾ ਇਹ ਇਹ ਤੇ ਹਾਈ ਲੈਵਲ ਦੇ ਉੱਤੇ ਹੋਣਾ ਹੈ। ਜਦੋਂ ਸੈਂਟਰ ਗਵਰਨਮੈਂਟ ਹੋਵੇ, ਪੰਜਾਬ ਸਰਕਾਰ, ਸੈਂਟਰ ਸਰਕਾਰ, ਇਹਨਾਂ ਨੇ ਵੱਡੇ ਵੱਡੇ ਪ੍ਰਬੰਧ ਕਰਨੇ ਨੇ ਤੇ ਉਹਦੇ ਵਾਸਤੇ ਹੌਲੀ ਹੌਲੀ ਯਤਨ ਕਰਨਾ ਚਾਹੀਦਾ ਹੈ, ਹੌਲੀ ਹੌਲੀ ਸੋਚਣਾ ਚਾਹੀਦਾ ਹੈ ਵੀ ਇਹਦਾ ਹੱਲ ਕੀ ਹੋਵੇ, ਸੜਕਾਂ ਤੇ ਇਹਦਾ ਕੀ ਪ੍ਰਬੰਧ ਕੀਤਾ ਜਾਵੇ, ਕਿੱਥੇ ਕਿੱਥੇ ਕਿੱਦਾਂ ਕਿੱਦਾਂ ਦੇ ਇੰਤਜ਼ਾਮ ਕੀਤੇ ਜਾਣ ਤਾਂ ਜੋ ਇਹ ਮੁਸ਼ਕਲਾਂ ਨਾ ਆਉਣ। ਸੋ ਸੋਚਣਾ ਅਸੀਂ ਹੱਲ ਵੱਲ, ਹੱਲ ਕੀ ਹੈ?
ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਅੱਜ ਰਾਜਵੀਰ ਜਵੰਦਾ ਦੇ ਬਾਰੇ ਗੱਲਬਾਤ ਕਰਨ ਡਏ ਸੀਗੇ ਕਿ ਹਰ ਕੋਈ ਉਹਨਾਂ ਵਾਸਤੇ ਅਰਦਾਸ ਕਰਨ ਡਿਆ ਹੈ ਔਰ ਅਰਦਾਸ ਕਰਨੀ ਵੀ ਚਾਹੀਦੀ ਹੈ, ਸਿਰਫ ਰਾਜਵੀਰ ਜਵੰਦਾ ਵਾਸਤੇ ਨਹੀਂ ਬਲਕਿ ਜਿਹੜਾ ਵੀ ਕੋਈ ਗੱਭਰੂ ਜਵਾਨ ਇਸ ਤਰ੍ਹਾਂ ਦੀ ਹਾਲਤ 'ਚ ਹੋਏਗਾ, ਜਿਹੜਾ ਵੀ ਸੁਣੇਗਾ ਉਹਦੇ ਵਾਸਤੇ ਅਰਦਾਸ ਕਰੇਗਾ ਕਿ ਰੱਬ ਉਹਨੂੰ ਜਲਦ ਅਜ਼ ਜਲਦ ਸਿਹਤ ਦੇਵੇ। ਪਰ ਇਹ ਜਿਹੜੇ ਹਾਦਸਾਤ ਹੈ ਇਸ ਦੀ ਵਜ੍ਹਾ ਕੀ ਹੈ, ਇਹ ਵੀ ਉਹਨਾਂ ਨੇ ਦੱਸੀ ਕਿ ਇਹ ਕਿਉਂ ਹੁੰਦੇ ਹੈਗੇ ਹੈ। ਉਹ ਜਿਹੜਾ ਪਸ਼ੂ ਅੱਗੇ ਆਇਆ ਜਿਹਦੇ ਨਾਲ ਉਹਨਾਂ ਦਾ ਮੋਟਰਸਾਈਕਲ ਦੀ ਟੱਕਰ ਹੋਈ ਹੈ, ਉਹ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦਾ ਕਹਿਣਾ ਸੀਗਾ ਕਿ ਅਸੀਂ ਟੈਕਸ ਪੇ ਕਰਨੇ ਹੈਗੇ ਆ, ਫਿਰ ਗੌਰਮੈਂਟ ਕਿਉਂ ਨਹੀਂ ਇਹਨਾਂ ਦੀ ਰੋਕਥਾਮ ਕਰਦੀ ਹੈਗੀ? ਅਗਰ ਇਹਨਾਂ ਦੀ ਪ੍ਰੋਪਰ ਇਹਨਾਂ ਵਾਸਤੇ ਸ਼ੈੱਡ ਬਣਾਏ ਜਾਣ, ਇਹ ਖੁੱਲ੍ਹੇਆਮ ਸੜਕਾਂ 'ਤੇ ਨਾ ਫਿਰਨ ਤੇ ਇਸ ਤਰ੍ਹਾਂ ਦੇ ਹਾਦਸਾਤ ਨਾ ਹੋਣ ਔਰ ਇਸ ਤਰ੍ਹਾਂ ਦੇ ਕੀਮਤੀ ਹੀਰੇ ਜਿਹੜੇ ਹੈ ਉਹ ਇਸ ਹਾਲਤ ਤੱਕ ਨਾ ਪਹੁੰਚਣ। ਰਾਜਵੀਰ ਜਵੰਦਾ ਜਿਹੜੇ ਕਿ ਪੂਰੀ ਸੇਫਟੀ ਦੇ ਨਾਲ ਜਾਣ ਡਏ ਸੀਗੇ, ਲੇਕਿਨ ਸਪੀਡ ਜ਼ਿਆਦਾ ਹੋਣ ਕਾਰਨ ਔਰ ਪਸ਼ੂ ਦੇ ਨਾਲ ਟੱਕਰ ਦੀ ਵਜ੍ਹਾ ਤੋਂ ਇੰਨਾ ਭਿਆਨਕ ਐਕਸੀਡੈਂਟ ਹੋਇਆ ਕਿ ਇਸ ਟਾਈਮ ਉਹ ਜ਼ਿੰਦਗੀ ਤੇ ਮੌਤ ਦੀ ਕਸ਼ਮਕਸ਼ ਦੇ ਵਿੱਚ ਹੈਗੇ ਆ। ਅਗਰ ਸਰਕਾਰ ਇਹਨਾਂ ਦੀ ਰੋਕਥਾਮ ਕਰੇ ਤੇ ਇਸ ਤਰ੍ਹਾਂ ਦੇ ਜਿਹੜੇ ਹਾਦਸਾਤ ਹੈ ਉਹਨਾਂ ਤੋਂ ਬਚਿਆ ਜਾ ਸਕਦਾ ਹੈਗਾ ਵੈ। ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਇਸ ਤਜਵੀਜ਼ ਬਾਰੇ ਜਿਹੜੇ ਉਹ ਕਹਿਣ ਡਏ ਸੀਗੇ? ਕਮੈਂਟਾਂ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।